ਸਤਿ ਸ੍ਰੀ ਅਕਾਲ ਦੋਸਤੋ, ਮੈਂ Mangal Matta। ਸੋ ਦੋਸਤੋ, ਅੱਜ ਤੁਹਾਨੂੰ ਇੱਕ ਗੀਤ ਸੁਣਾਉਣ ਲੱਗੇ ਹਾਂ। ਇਹ ਗੀਤ ਮੈਂ 2013 ਦੇ ਵਿੱਚ ਲਿਖਿਆ ਸੀ, ਜਦੋਂ ਮੈਂ ਕਾਲਜ ਲੱਗਿਆ ਸੀਗਾ, ਗੁਰੂ ਰਾਮਦਾਸ ਪੋਲੀਟੈਕਨਿਕ ਕਾਲਜ ਜੀਤਾ, ਜ਼ਿਲ੍ਹਾ ਬਠਿੰਡਾ। ਜਦੋਂ ਮੈਂ ਪਹਿਲਾ ਸਾਲ ਸੀ ਮੇਰਾ, ਫਸਟ ਈਅਰ ਦਾ ਟਾਈਮ ਸੀ, ਉਸ ਟਾਈਮ ਜੋ ਮੈਨੂੰ ਉਸ ਕਾਲਜ ਦੇ ਵਿੱਚ ਜਾ ਕੇ ਲੱਗਿਆ, ਮੇਰੀਆਂ ਕੁਛ ਯਾਦਾਂ ਜੁੜੀਆਂ ਹੋਈਆਂ ਅਤੇ ਉਹ ਮੈਂ ਗੀਤ ਲਿਖਿਆ ਸੀਗਾ ਅਤੇ ਮੈਂ ਤੁਹਾਨੂੰ ਸੁਣਾ ਰਿਹਾ ਅੱਜ। ਅਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਵਧੀਆ ਲੱਗੂਗਾ, ਔਰ ਜੇਕਰ ਚੰਗਾ ਲੱਗਿਆ ਤਾਂ Like Comnt ਕਰਕੇ ਦੱਸਿਓ ਜੀ। ਸੋ 2013 ਦੀ ਗੱਲ ਲਿਖੀ ਆ, ਜਦੋਂ ਮੈਂ ਫਸਟ ਈਅਰ ਦੇ ਵਿੱਚ ਗਿਆ ਸੀ। ਸੋ ਪੇਸ਼ ਹੈ ਜੀ। ਕਹਿੰਦਾ, ਸੱਚ ਕਹਿੰਦੇ ਨੇ ਲੋਕ ਯਾਰੋ, ਹੈ ਕਾਲਜ ਮਿੱਠੀ ਜ਼ਹਿਰ। ਸੱਚ ਕਹਿੰਦੇ ਨੇ ਲੋਕ ਯਾਰੋ, ਹੈ ਕਾਲਜ ਮਿੱਠੀ ਜ਼ਹਿਰ। ਇੱਥੇ ਪਿਆਰ ਇੰਨਾ ਮਿਲਦਾ ਹੈ, ਜਿਵੇਂ ਪਾਣੀ ਹੈ ਵਿੱਚ ਨਹਿਰ। ਸੱਚ ਕਹਿੰਦੇ ਨੇ ਲੋਕ ਯਾਰੋ, ਹੈ ਕਾਲਜ ਮਿੱਠੀ ਜ਼ਹਿਰ। ਇੱਥੇ ਪਿਆਰ ਇੰਨਾ ਮਿਲਦਾ ਹੈ, ਜਿਵੇਂ ਪਾਣੀ ਹੈ ਵਿੱਚ ਨਹਿਰ। ਕਹਿੰਦਾ, ਸੁਬਾਹ ਸਵੇਰੇ, ਸੁਬਾਹ ਸਵੇਰੇ ਰਲ ਮਿਲ ਸਾਰੇ ਅਸੀਂ ਕਾਲਜ ਨੂੰ ਜਾਂਦੇ ਸੀ। ਸੁਬਾਹ ਸਵੇਰੇ ਰਲ ਮਿਲ ਸਾਰੇ ਅਸੀਂ ਕਾਲਜ ਨੂੰ ਜਾਂਦੇ ਸੀ। ਆ ਜਾਂਦੇ ਜੇ ਵਿੱਚ ਕਲਾਸੀ, ਆ ਜਾਂਦੇ ਜੇ ਵਿੱਚ ਕਲਾਸਾਂ, ਰਲ ਮਿਲ ਰੌਲਾ ਪਾਉਂਦੇ ਸੀ। ਸੁਬਾਹ ਸਵੇਰੇ ਰਲ ਮਿਲ ਸਾਰੇ ਅਸੀਂ ਕਾਲਜ ਨੂੰ ਜਾਂਦੇ ਸੀ। ਆ ਜਾਂਦੇ ਜਦ ਵਿੱਚ ਕਲਾਸਾਂ, ਰਲ ਮਿਲ ਰੌਲਾ ਪਾਉਂਦੇ ਸੀ। ਇਕੱਠੇ ਸੀ ਸਭ ਹਾਣੀ ਮੇਰੇ, ਇਕੱਠੇ ਸੀ ਸਭ ਹਾਣੀ ਮੇਰੇ, ਨਹੀਂ ਸੀ ਕਿਸੇ ਵਿੱਚ ਵੈਰ। ਸੱਚ ਕਹਿੰਦੇ ਨੇ ਲੋਕ ਯਾਰੋ, ਹੈ ਕਾਲਜ ਮਿੱਠੀ ਜ਼ਹਿਰ, ਹੈ ਕਾਲਜ ਮਿੱਠੀ ਜ਼ਹਿਰ। ਕਹਿੰਦਾ, ਕਿਰਨ ਮੰਨੂ ਆਨ ਪ੍ਰੀਆ, ਸਾਡੀ ਕਲਾਸ ਦੀਆਂ ਮਨੀਟਰਾਂ ਸੀ, ਸੀਆਰ ਸਾਡੀਆਂ। ਕਹਿੰਦਾ, ਕਿਰਨ ਮੰਨੂ ਆਨ ਪ੍ਰੀਆ ਜਦੋਂ ਹਾਜ਼ਰੀ ਲਾਉਂਦੀਆਂ ਸੀ। ਕਿਰਨ ਮੰਨੂ ਆਨ ਪ੍ਰੀਆ ਜਦੋਂ ਹਾਜ਼ਰੀ ਲਾਉਂਦੀਆਂ ਸੀ, ਕਰਦੇ ਸੀ ਅਸੀਂ ਤੰਗ ਉਹਨਾਂ ਨੂੰ, ਕਰਦੇ ਸੀ ਅਸੀਂ ਤੰਗ ਉਹਨਾਂ ਨੂੰ, ਭੋਰਾ ਨਹੀਂ ਘਬਰਾਉਂਦੀਆਂ ਸੀ। ਕਿਰਨ ਮੰਨੂ ਆਨ ਪ੍ਰੀਆ ਜਦੋਂ ਹਾਜ਼ਰੀ ਲਾਉਂਦੀਆਂ ਸੀ, ਕਰਦੇ ਸੀ ਅਸੀਂ ਤੰਗ ਉਹਨਾਂ ਨੂੰ, ਭੋਰਾ ਨਹੀਂ ਘਬਰਾਉਂਦੀਆਂ ਸੀ। ਸਭ ਓਪਰਾ ਓਪਰਾ ਲੱਗਦਾ ਯਾਰੋ, ਹੁਣ ਸਭ ਓਪਰਾ ਓਪਰਾ ਲੱਗਦਾ ਯਾਰੋ, ਵੱਖਰੀ ਸੀ ਉਹ ਲਹਿਰ। ਸਭ ਓਪਰਾ ਓਪਰਾ ਲੱਗਦਾ ਯਾਰੋ, ਵੱਖਰੀ ਸੀ ਉਹ ਲਹਿਰ। ਸੱਚ ਕਹਿੰਦੇ ਨੇ ਲੋਕ ਯਾਰੋ, ਹੈ ਕਾਲਜ ਮਿੱਠੀ ਜ਼ਹਿਰ, ਹੈ ਕਾਲਜ ਮਿੱਠੀ ਜ਼ਹਿਰ। ਸੋ ਅੰਤ 'ਚ ਲਿਖਿਆ, ਕਹਿੰਦਾ ਮੰਗਲ ਹੈ ਧੰਨਵਾਦੀ ਸਭ ਦਾ, ਮੰਗਲ ਹੈ ਧੰਨਵਾਦੀ ਸਭ ਦਾ, ਜਿਨ੍ਹਾਂ ਜਿਉਣਾ ਮੈਨੂੰ ਸਿਖਾ ਦਿੱਤਾ। ਮੰਗਲ ਹੈ ਧੰਨਵਾਦੀ ਸਭ ਦਾ, ਜਿਨ੍ਹਾਂ ਜਿਉਣਾ ਮੈਨੂੰ ਸਿਖਾ ਦਿੱਤਾ। ਸੌਖਾ ਨਹੀਂ ਸੀ ਇਹ ਸਭ ਹੋਣਾ, ਬਹੁਤ ਔਖਾ ਸੀ ਇਹ ਸਭ ਹੋਣਾ, ਤੇ ਅੱਜ ਕਲਾਕਾਰ ਬਣਾ ਦਿੱਤਾ। ਸੌਖਾ ਨਹੀਂ ਸੀ ਇਹ ਸਭ ਹੋਣਾ, ਬਹੁਤ ਔਖਾ ਸੀ ਇਹ ਸਭ ਹੋਣਾ, ਤੇ ਅੱਜ ਗੀਤਕਾਰ ਮੈਨੂੰ ਬਣਾ ਦਿੱਤਾ। ਜਿਉਂਦੇ ਰਹਿਣ ਸਭ ਟੀਚਰ ਮੇਰੇ, ਜਿਉਂਦੇ ਰਹਿਣ ਸਭ ਟੀਚਰ ਮੇਰੇ, ਜਿਨ੍ਹਾਂ ਸਮਝਿਆ ਨਾ ਮੈਨੂੰ ਗੈਰ। ਜਿਉਂਦੇ ਰਹਿਣ ਸਭ ਟੀਚਰ ਮੇਰੇ, ਜਿਨ੍ਹਾਂ ਸਮਝਿਆ ਨਾ ਮੈਨੂੰ ਗੈਰ। ਸੱਚ ਕਹਿੰਦੇ ਨੇ ਲੋਕ ਯਾਰੋ, ਹੈ ਕਾਲਜ ਮਿੱਠੀ ਜ਼ਹਿਰ। ਸੱਚ ਕਹਿੰਦੇ ਨੇ ਲੋਕ ਯਾਰੋ, ਹੈ ਕਾਲਜ ਮਿੱਠੀ ਜ਼ਹਿਰ, ਹੈ ਕਾਲਜ ਮਿੱਠੀ ਜ਼ਹਿਰ। ਸੋ ਬਹੁਤ ਬਹੁਤ ਧੰਨਵਾਦ, thank you. ਜਿਉਂਦੇ।